ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦਿਖਾਈਆਂ, ਡਾਕਟਰ ਰੇਸ਼ਮ ਕੋਲੋਂ ਬਹੁਤ ਸਾਰੇ ਮਰੀਜ਼ ਠੀਕ ਹੋ ਕੇ ਗਏ ਨੇ, ਤਾਂ ਬਾਪੂ ਜੀ ਵੀ ਠੀਕ ਹੋ ਕੇ ਗਏ ਨੇ। ਤਾਂ ਅਸੀਂ ਇਸ ਵਕਤ ਬੈਠੇ ਆ ਪਿੰਡ ਸੀਨੀਵਾਲ ਖੁਰਦ, ਤਾਂ ਬਾਪੂ ਜੀ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਬੰਸ ਸਿੰਘ।
ਤੁਹਾਨੂੰ ਕੀ ਦਿੱਕਤ ਸੀਗੀ ਜਿਹੜਾ ਤੁਸੀਂ ਮਤਲਬ ਡਾਕਟਰ ਰੇਸ਼ਮ ਕੋਲੇ ਗਏ ਤਾਂ ਉੱਥੋਂ ਠੀਕ ਹੋ ਕੇ ਆਏ ਹੋ?
ਮੇਰੇ ਜੀ ਲੱਤ 'ਚ ਨੁਕਸ ਸੀਗਾ। ਲੱਤ ਮੇਰੀ ਸੌਂਦੀ ਸੀਗੀ ਅਤੇ ਪੁੜੇ 'ਤੇ ਦਰਦ ਹੁੰਦਾ ਸੀ।
ਠੀਕ ਹੈ। ਇੱਕ ਸੌਂਦੀ ਜਾਂ ਦੋਨੇ ਸੌਂਦੇ ਸੀ ਲੱਤਾਂ ਜੀ?
ਇੱਧਰ ਹੀ ਘੱਟ ਸੌਂਦੀ ਸੀ, ਇਹ ਵੱਧ ਸੌਂਦੀ ਸੀ।
ਠੀਕ ਹੈ।
ਪੁੜਾ ਮੇਰਾ ਇੱਥੋਂ ਚੀਸ ਪੈਂਦੀ ਸੀ ਬਹੁਤ ਜ਼ਿਆਦਾ।
ਠੀਕ ਹੈ ਜੀ।
ਯਾਨੀ ਆਹ ਪੰਜ ਚਾਰ ਕਰਮਾਂ ਤੁਰਦਾ ਸੀਗਾ, ਉਹ ਤੋਂ ਬਾਅਦ ਫਿਰ ਰੁਕ ਜਾਂਦਾ ਸੀ।
ਰੁਕ ਜਾਂਦੇ ਸੀ। ਠੀਕ ਹੈ।
ਹਾਂਜੀ।
ਇਹ ਮਤਲਬ ਉਮਰ ਦੇ ਹਿਸਾਬ ਨਾਲ ਹੁੰਦਾ ਸੀ ਜਾਂ ਕਿ ਵੈਸੇ ਤੁਹਾਨੂੰ ਲੱਗਦਾ ਪ੍ਰੋਬਲਮ ਹੈਗੀ ਹੈ?
ਇਹ ਉਮਰ ਨੂੰ ਤਾਂ ਕੀ ਹੋਇਆ, ਅੱਗੇ ਤਾਂ ਕਿਤੇ ਹੋਇਆ ਹੀ ਨਹੀਂ ਸੀ।
ਠੀਕ ਹੈ।
ਇਹ 3-4 ਮਹੀਨੇ ਤੋਂ ਹੋਇਆ।
ਠੀਕ ਹੈ। ਫਿਰ ਦਵਾਈ ਕਿੱਥੋਂ ਕਿੱਥੋਂ ਲਈ ਤੁਸੀਂ ਜੀ?
ਦਵਾਈ ਜੀ ਅਸੀਂ ਛੇਆਂ ਸੱਤਾਂ ਥਾਵਾਂ ਤੋਂ, ਛੇਵੇਂ ਸੱਤਵੇਂ ਥਾਂ ਅਸੀਂ ਇਹਦੇ ਕੋਲ ਆਏ ਹਾਂ, ਰੇਸ਼ਮ ਸਿੰਘ ਕੋਲ। ਸਾਨੂੰ ਪਤਾ ਲੱਗ ਗਿਆ, ਕਿਸੇ ਮੁੰਡੇ ਦੀ ਮੌਤ ਹੋਈ ਸੀ ਬੰਦੇ ਦੀ, ਉੱਥੇ ਫੁੱਲ ਚੁਗਦੇ ਸੀਗੇ ਅਤੇ ਅਸੀਂ ਆਖਿਆ ਵੀ ਅਸੀਂ ਤਾਂ ਮੋਗੇ ਦਵਾਈ ਲੈਂਦੇ ਸੀ, ਮੋਗੇ ਜਾਣਾ।
ਠੀਕ ਹੈ।
ਉਹ ਮੁੰਡਾ ਕਹਿੰਦਾ ਵੀ ਕਾਹਤੋਂ ਜਾਣਾ? ਮੈਂ ਕਿਹਾ ਯਾਰ ਮੇਰੀ ਤਾਂ ਲੱਤ ਸੌਂਦੀ ਆ।
ਠੀਕ ਹੈ ਜੀ।
ਮੈਂ ਡਾਕਟਰ ਮੈਨੂੰ ਕਹਿੰਦਾ ਵੀ ਜੇ ਤਾਂ ਤੈਨੂੰ ਆਰਾਮ ਆ ਗਿਆ, ਆਹ ਦਵਾਈ ਨਾਲ ਆ ਗਿਆ, ਨਹੀਂ ਫਿਰ ਟੀਕਾ ਲਾਉਣਾ ਪਊ।
ਠੀਕ ਹੈ ਜੀ।
ਜੇ ਟੀਕੇ ਨਾਲ ਨਾ ਆਇਆ ਆਰਾਮ ਤਾਂ ਤੇਰਾ ਆਪਰੇਸ਼ਨ ਹੋਊਗਾ।
ਠੀਕ ਹੈ।
ਅਤੇ ਮੈਂ ਕਿਹਾ, ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਮੈਂ ਦੱਸਦਾ ਡਾਕਟਰ ਉਹਨੂੰ ਨੀਲਾ ਕਹਿ ਦਿੰਦੇ ਅਸੀਂ, ਮਿਸਤਰੀ ਆ, ਟਰੈਕਟਰ ਟਰੂਕਟਰ ਨਾਲ ਬਹੁਤ ਵਧੀਆ।
ਹਾਂਜੀ। ਠੀਕ ਹੈ। ਠੀਕ ਹੈ। ਕਿਹੜੀ ਜਗ੍ਹਾ ਤੋਂ ਜੀ, ਕਿੱਥੋਂ ਸੀਗੇ?
ਉਹ ਕਹਿੰਦਾ ਇੱਥੋਂ ਹੀ ਛੀਨੀ ਵਾਲਾ।
ਅੱਛਾ, ਤੁਹਾਡੇ ਪਿੰਡ ਦੇ ਸੀਗੇ।
ਹਾਂ।
ਠੀਕ ਹੈ।
ਉਹ ਕਹਿੰਦਾ ਵੀ ਤੈਨੂੰ ਮੈਂ ਭਾਈ ਗੱਲ ਦੱਸਦਾ, ਜੇ ਤੂੰ ਮੇਰੀ ਮੰਨੇ ਵੀ ਇੱਥੇ ਰੇਸ਼ਮ ਡਾਕਟਰ ਆ ਕੈਂਚੀਏ, ਪੱਖੋਂ ਕੈਂਚੀਏ, ਅਕਾਲ ਮੈਡੀਕਲ ਆ, ਵੀ ਤੂੰ ਉੱਥੋਂ ਦਵਾਈ ਲਓ।
ਠੀਕ, ਪੱਖੋਂ ਕੈਂਚੀ। ਹਾਂਜੀ।
ਆਪਣਾ ਮਰੀਜ਼ ਸੀਗਾ ਵੀ ਉਹ ਬਿਲਕੁਲ ਠੀਕ ਹੋ ਗਿਆ। ਆਈਂ ਸਾਨੂੰ ਉਹਨੇ ਦੱਸਿਆ ਸੀ ਡਾਕਟਰ ਨੇ ਵੀ ਤੈਨੂੰ ਐਂ ਕਰ, ਤੇਰੇ ਨਾਲ ਹੋਊਗਾ, ਫਿਰ ਆਪਰੇਸ਼ਨ ਕਰਾਂਗੇ, ਉਹ ਕਰਾਂਗੇ। ਨਾਲ ਮੇਰੇ ਸੀਗਾ ਅਸੀਂ ਚਰਨ ਸਿੰਘ ਮਾਸਟਰ, ਅਤੇ ਅਸੀਂ ਕਿਹਾ ਵੀ ਚੱਲ ਸਲਾਹ ਕਰੀ ਵੀ ਚੱਲ ਆਪਾਂ ਉੱਥੇ ਚੱਲ ਵੜਦੇ ਹਾਂ। ਉੱਥੇ ਜੀ ਡਾਕਟਰ ਕੋਲ ਗਏ, ਉਹਨਾਂ ਨਾਲ ਅਸੀਂ ਗੱਲਬਾਤ ਕਰੀ।
ਠੀਕ ਹੈ।
ਅਸੀਂ MRF ਦਿਖਾਈ ਉਹਨਾਂ ਨੂੰ, MRF।
ਮਤਲਬ ਆਪਣੀਆਂ ਰਿਪੋਰਟਾਂ ਨਾਲ ਲੈ ਕੇ ਗਏ ਹੋ?
ਹਾਂ, ਨਾਲ ਲੈ ਕੇ ਗਏ।
ਠੀਕ ਹੈ।
ਉਹਨਾਂ ਨੇ ਪਹਿਲਾਂ ਮਰੀਜ਼ ਬਹੁਤ ਸੀਗੇ, ਉਹਨੇ ਲਾ ਕੇ ਉੱਥੇ ਸਾਰਾ ਹਿੱਸਾ ਲਾ ਕੇ ਉਹਨੇ ਦੇਖੀ।
ਠੀਕ ਹੈ।
ਉਹ ਕਹਿੰਦਾ ਜੀ 4 ਹਫ਼ਤੇ, ਨਹੀਂ, 2 ਹਫ਼ਤੇ ਦਵਾਈ ਖਾ ਕੇ ਦੇਖੋ, 2 ਹਫ਼ਤੇ ਬਾਅਦ ਤੁਹਾਨੂੰ ਪਤਾ ਲੱਗ ਜੂ।
ਠੀਕ ਹੈ, ਵੀ ਆਪਣੇ ਆਪ ਦੱਸੋਗੇ ਤੁਸੀਂ?
ਹਾਂ।
ਠੀਕ ਹੈ।
ਦੇ 4 2 ਮਹੀਨੇ ਤੁਹਾਨੂੰ ਨਿਵਣਾ ਨਹੀਂ ਪੈਣਾ।
ਠੀਕ ਹੈ।
ਵੀ ਤੁਹਾਨੂੰ 2 ਮਹੀਨੇ ਦਵਾਈ ਖਾਣੀ ਪਊ ਲਗਾਤਾਰ, ਵੀ ਆਹ 2 ਹਫ਼ਤੇ ਖਾ ਕੇ ਦੇਖੋ।
ਠੀਕ ਹੈ। ਠੀਕ ਹੈ।
ਇਹ ਸਾਨੂੰ ਕਾਫੀ ਫਰਕ ਪੈ ਗਿਆ।
ਮਤਲਬ ਜਿਵੇਂ ਉਹਨਾਂ ਨੇ ਦੱਸਿਆ ਵੀ 2 ਹਫ਼ਤਿਆਂ ਬਾਅਦ ਫਰਕ ਪੈਣਾ।
ਹਾਂ, ਤੇ ਅਸੀਂ ਫਿਰ ਦਵਾਈ ਲਗਾਤਾਰ ਖਾਧੀ 2 ਮਹੀਨੇ ਤੇ ਸਾਡਾ ਠੀਕ ਹੋ ਗਿਆ ਪੂਰਾ।
ਠੀਕ ਹੈ। ਠੀਕ ਹੈ।
ਹੁਣ ਜੇ ਕਹਿਣ ਹੁਣ ਭੱਜ ਤਾਂ ਸਕਦੇ ਨਹੀਂ, ਜਾਣੀ ਵਧੀਆ ਮੈਂ ਟਾਈਮ ਪਾਸ ਕਰੀ ਜਾਂਦਾ।
ਹਾਂਜੀ। ਠੀਕ ਹੈ।
ਹਾਂ, ਹੁਣ ਮੈਂ ਚੀਜ਼ ਵੀ ਨਹੀਂ ਪੈਂਦੀ।
ਜਿਵੇਂ ਪਹਿਲਾਂ ਤੁਹਾਨੂੰ ਦਿੱਕਤ ਸੀ, ਉਹ ਦਿੱਕਤ ਤਾਂ ਖਤਮ ਹੋ ਗਈ?
ਨਾ ਨਾ ਨਾ, ਹੁਣ ਤਾਂ ਮੈਂ ਆਰਾਮ ਨਾਲ ਤੁਰਿਆ ਫਿਰਦਾ।
ਠੀਕ ਹੈ।
ਹਾਂ, ਜਾਂਦਾ। ਜੇ ਮੈਂ ਊਈਂ ਤੁਰਿਆ ਫਿਰਾਂ ਤਾਂ ਫਿਰ ਪਊਗੀ, ਹੋ ਵੀ ਸਕਦਾ ਹੋ ਵੀ ਜਾਵੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਪਰ ਅੱਜ ਦੀ ਘੜੀ ਮੈਂ ਠੀਕ ਹਾਂ।
ਠੀਕ ਹੈ ਜੀ।
ਹਾਂ, ਛੇਆਂ ਸੱਤਾਂ ਥਾਵਾਂ ਤੋਂ ਮੈਂ ਦਵਾਈ ਲਈ ਆ।
ਅੱਛਾ, ਜਿਵੇਂ ਮਤਲਬ ਕਿੱਥੇ ਕਿੱਥੇ ਗਏ ਸੀ ਦਵਾਈ ਲੈਣ ਤੁਸੀਂ ਪਹਿਲਾਂ, ਜਦੋਂ ਤੁਹਾਨੂੰ ਦੱਸਦੇ ਸੀ
ਦਵਾਈ ਤਾਂ ਅਸੀਂ ਪਹਿਲਾਂ ਬਰਨਾਲੇ ਸ਼ੁਰੂ ਕਰਿਆ
ਠੀਕ ਹੈ। ਉੱਥੇ ਫਿਰ ਕਿੰਨਾ ਟਾਈਮ ਖਾਧੀ ਦਵਾਈ ਜੀ?
2 ਮਹੀਨੇ।
ਠੀਕ ਹੈ।
ਫਿਰ ਅਸੀਂ ਦਵਾਈ ਖਾਧੀ ਉਹਨਾਂ ਤੋਂ ਪਹਿਲਾਂ ਰਾਏਕੋਟ, ਫਿਰ ਉੱਥੋਂ, ਫਿਰ ਅਸੀਂ ਇਹਦੇ ਮਲੇਰਕੋਟਲੇ ਕਰੀ ਦਵਾਈ ਦਾ, ਉੱਧਰੋਂ ਖਾਧੀ,
ਠੀਕ ਹੈ। ਠੀਕ ਹੈ। ਹੂੰ। ਹੂੰ।
ਇਹ ਜਗਰਾਉਂ ਤੋਂ ਖਾਧੀ।
ਹੂੰ।
ਫਿਰ ਜਗਰਾਉਂ ਤੋਂ ਖਾ ਕੇ ਤੇ ਫਿਰ ਅਸੀਂ ਹਾਂ, ਛੇਵੇਂ ਸੱਤਵੇਂ ਥਾਈਂ ਗਏ।
ਜਿਵੇਂ ਤੁਹਾਨੂੰ ਦੱਸਦੇ ਤੁਸੀਂ ਚਲੇ ਜਾਂਦੇ ਸੀ। ਠੀਕ ਹੈ।
ਇਹਨਾਂ ਕੋਲ ਛੇਵੇਂ ਥਾਈਂ ਗਏ, ਫਿਰ ਸੱਤਵੇਂ ਥਾਈਂ ਗਏ ਅਸੀਂ।
ਠੀਕ ਹੈ।
ਤੇ ਇੱਥੋਂ ਅਸੀਂ ਦਵਾਈ ਖਾਧੀ।
ਠੀਕ ਹੈ।
ਇੱਥੇ ਸਾਨੂੰ ਬਹੁਤ ਹੀ ਪੂਰਾ ਫਰਕ ਪੈ ਗਿਆ, ਮੈਂ ਕਹਿ ਦਈਏ।
ਠੀਕ ਹੈ।
ਨਹੀਂ ਸਾਨੂੰ ਭੋਰਾ ਫਰਕ ਨਹੀਂ ਸੀ ਪਿਆ।
ਠੀਕ ਹੈ। ਫਿਰ ਮਤਲਬ ਜਦੋਂ ਤੁਸੀਂ ਗਏ ਆ ਤਾਂ ਉਹਨਾਂ ਨੇ ਮਤਲਬ ਕੀ ਮਤਲਬ ਚੈੱਕਅਪ ਕੀ ਕੀਤਾ ਵੀ ਕਿਹੜੇ ਕਿਹੜੇ ਰਿਪੋਰਟਾਂ ਦੇਖੀਆਂ ਨੇ?
ਇਹਨਾਂ ਨੇ ਨਹੀਂ, ਇਹਨਾਂ ਨੇ ਰਿਪੋਰਟਾਂ ਦੇਖ ਕੇ
ਹੂੰ।
ਵੀ ਤੁਹਾਡੇ ਇੱਥੇ ਨੁਕਸ ਆ।
ਠੀਕ ਹੈ।
ਤੇ ਜਿਹੜਾ ਪੁੜੇ ਦੀ ਗੱਲ ਕਰਦੇ ਹੋ ਤੁਸੀਂ ਵੀ ਇਹਨੂੰ ਹੋਰ ਨੁਕਸ ਕੋਈ ਨਹੀਂ, ਇਹਦਾ ਮਾਸ ਪਾਟਿਆ ਹੋਇਆ।
ਹੂੰ। ਠੀਕ ਹੈ।
ਠੀਕ ਹੈ, ਫਿਰ ਸਾਡੇ ਦਿਮਾਗ 'ਚ ਬਹੀ ਗੱਲ ਵੀ ਵਾਕਈ ਸਹੀ ਆ।
ਅੱਛਾ। ਠੀਕ ਹੈ, ਮਤਲਬ ਜੱਜ ਗਈ।
ਹਾਂ, ਵੀ ਜਿਹੜਾ ਇੱਥੇ ਕਹਿੰਦਾ ਇੱਥੇ ਤਾਂ ਕੋਈ ਲਾੜ ਵੀ ਨਹੀਂ ਹੁੰਦੀ, ਤੇ ਇਹਦੇ ਮਾਸ ਫਟਿਆ ਹੋਇਆ, ਡਿੱਗੇ ਡੋਕੇ।
ਠੀਕ ਹੈ।
ਮੈਂ ਡਿੱਗੇ ਤਾਂ ਬਹੁਤ ਡਿੱਗੀਆਂ।
ਹੂੰ।
ਮੈਂ ਦੱਸਿਆ ਕਰਾਂ ਕਿੰਨੇ ਕਿੰਨੇ ਡਿੱਗੀਆਂ, ਮੈਂ ਕਿਹਾ ਇਹ ਤੁਹਾਨੂੰ ਮੈਂ ਗਿਣਤੀ ਨਹੀਂ ਕਰ ਸਕਦਾ, ਕਿਉਂ ਪਸ਼ੂਆਂ ਪਸ਼ੂ ਮੈਂ ਫਿਰਦਾ ਰਹਿੰਦਾ ਸੀ, ਇੱਕ ਜ਼ੋਰਦਾਰ ਲਾਉਂਦਾ ਰਹਿੰਦਾ ਸੀ, ਤੇ ਮੈਂ ਡਿੱਗਿਆ ਬਹੁਤ ਹੀ।
ਠੀਕ ਹੈ। ਹਾਂਜੀ। ਹੂੰ। ਹਾਂਜੀ। ਹਾਂਜੀ। ਠੀਕ ਹੈ।
ਉਹ ਮੈਨੂੰ ਕਹਿੰਦਾ ਵੀ ਠੀਕ ਤਾਂ ਹੋ ਜਾਏਗਾ, ਪਰ ਅਗਲੀ ਗੱਲ ਨਾ ਕਰੀ ਵੀ ਮੈਂ ਅੱਗੇ ਮੈਂ ਧੱਕਾ ਕਰ ਰਿਹਾ ਕਰ ਉਹ ਕਰਦਾ ਸੀ, ਵੀ ਉਹ ਨਹੀਂ ਹੋਣਾ, ਵੀ ਤੂੰ ਵਧੀਆ ਹੋ ਜਾਏਗਾ।
ਹੂੰ। ਠੀਕ ਹੈ। ਠੀਕ ਹੈ ਜੀ।
ਚੱਲ ਆਪਾਂ ਠੀਕ ਹੋ ਗਏ।
ਹਾਂਜੀ।
ਮੈਂ ਕਿਹਾ ਜੀ ਹਾਂ।
ਹਾਂਜੀ। ਤੇ ਅੱਛਾ ਬਾਪੂ ਜੀ, ਸਾਡੇ ਚੈਨਲ ਰੇਸ਼ਮ ਪੂਰੀ ਦੁਨੀਆ ਦੇਖਦੀ ਆ।
ਹਾਂਜੀ।
ਤੇ ਮਤਲਬ ਤੁਹਾਡਾ ਪਿੰਡ ਕਿਹੜਾ ਤੇ ਮਤਲਬ ਤੁਹਾਡਾ ਘਰ ਕਿੱਥੇ ਜੇ ਰਹਿ ਜਾਂਦਾ ਜੀ?
ਮੇਰਾ ਪਿੰਡ ਛੀਨੀਵਾਲ ਖੁਰਦ ਆ ਜੀ।
ਹਾਂਜੀ।
ਰੋਡ ਸੱਦੋਵਾਲ।
ਠੀਕ ਹੈ।
ਸੱਦੋਵਾਲ ਰੋਡ ਦੇ ਉੱਤੇ ਸਾਡਾ ਘਰ ਆ।
ਨਾਮ ਜੀ?
ਨਾਮ ਹਰਬੰਸ ਸਿੰਘ ਆ।
ਠੀਕ ਹੈ ਜੀ। ਤੇ ਮਤਲਬ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਜੀ?
ਨਾ ਕੋਈ ਪ੍ਰੋਬਲਮ।
ਅੱਛਾ, ਕਈ ਵਾਰੀ ਇੱਦਾਂ ਹੁੰਦਾ ਵੀ ਜਿੰਨਾ ਟਾਈਮ ਆਪਾਂ ਦਵਾਈ ਖਾਈ ਜਾਂਦੇ ਰਹਿੰਦੇ ਹਾਂ, ਉਹਨਾਂ ਟਾਈਮ ਬੰਦਾ ਠੀਕ ਰਹਿੰਦਾ ਗਾ। ਇਸ ਤਰ੍ਹਾਂ ਜੇ ਤੁਸੀਂ ਦਵਾਈ ਛੱਡ ਚੁੱਕੇ ਹੁਣ ਫਿਰ ਪਿੱਛੇ ਖਾ ਰਹੇ?
ਇਹ ਤੁਹਾਨੂੰ ਮੈਂ ਦੱਸਦਾ ਗੱਲ, ਇਹ ਵੀ ਪ੍ਰਤਿਆਵਾ ਲਿਆ 5-4 ਦਿਨ ਛੱਡ ਕੇ।
ਠੀਕ ਹੈ ਜੀ।
ਕੋਈ ਬੱਚੇ ਕਹਿੰਦਾ ਨਸ਼ਾ ਹੁੰਦਾ ਦਵਾਈ ਦਾ, ਫਲਾਨਾ ਹੁੰਦਾ, ਉਹ ਵੀ ਛੱਡ ਕੇ ਦੇਖੀ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਉਦੋਂ ਬਾਅਦ 2 ਮਹੀਨੇ ਤੋਂ ਬਾਅਦ ਹਫ਼ਤਾ ਹਫ਼ਤਾ ਦਵਾਈ ਲੈਣ ਵੀ ਸੀ ਗਏ ਸੀ, ਜਾਣ ਕੇ ਨਹੀਂ ਸੀ ਗਏ, ਦੇਖ ਤਾਂ ਲਈਏ ਹੁਣ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਤੁਸੀਂ ਵੀ ਪ੍ਰੈਕਟੀਕਲ ਕਰਕੇ ਦੇਖਿਆ ਜੀ?
ਕਰਨਾ ਪੈਂਦਾ ਜੀ।
ਠੀਕ ਹੈ ਜੀ।
ਹੈਂ, ਨਹੀਂ ਸਹੀ ਗੱਲ ਆ, ਕਰਿਆ, ਠੀਕ ਰਿਹਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਠੀਕ ਹੈ।
ਮਤਲਬ ਹੁਣ ਤੁਸੀਂ ਦਵਾਈ ਖਾਂਦੇ ਹੋ ਜਾਂ ਮਤਲਬ ਸਰ ਠੀਕ?
ਹੁਣ ਜੀ ਖਾਨਾ।
ਠੀਕ ਹੈ। ਮਤਲਬ ਜਿਹੜੀ
ਜਾਣੀ ਉਹਨੇ ਕਿਹਾ ਵੀ ਲੈਣੀ ਲੈ, ਨਹੀਂ ਲੈਣੀ ਨਾ ਲੈ।
ਠੀਕ ਹੈ।
ਮੈਂ ਲੈ ਕੇ ਆਇਆ ਆ, 15-20 ਦਿਨ ਦੀ ਦਵਾਈ ਹੈ, 5-7 ਦਿਨ ਹੋ ਗਏ।
ਠੀਕ ਹੈ।
5-7 ਦਿਨ ਕਹਿੰਦਾ ਬਸ ਲੋੜ ਨਹੀਂ ਤੈਨੂੰ ਆਉਣ ਦੀ।
ਅੱਛਾ, ਮੁੜ ਕੇ ਵੀ ਆਉਣ ਦੀ ਲੋੜ ਨਹੀਂ ਗੀ।
ਨਾ, ਹਾਂ।
ਠੀਕ ਹੈ ਜੀ। ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਤੁਹਾਡੇ ਵਾਂਗੂ ਐਸੇ ਬਹੁਤ ਬਜ਼ੁਰਗ ਘਰਾਂ 'ਚ ਬੈਠੇ ਆ ਜੀ?
ਲੋਕਾਂ ਨੂੰ ਜਿਹੜਾ ਕਿਸੇ ਨੂੰ ਕੋਈ ਤਕਲੀਫ ਆ, ਮਿਲਦਾ ਬੰਦਾ, ਉਹਨੂੰ ਕਹਿੰਦਾ ਭਰਾਵਾ ਉੱਥੇ ਜਾ ਵੜ, ਦਵਾਈ ਨਾ ਲਈ, ਪਹਿਲਾਂ ਉਹਦੀ ਸਲਾਹ ਲੈ ਲੈ।
ਹਾਂਜੀ। ਠੀਕ ਹੈ ਜੀ। ਹਾਂਜੀ, ਸਲਾਹ ਲੈ ਲਓ। ਠੀਕ ਹੈ ਜੀ।
ਠੀਕ ਹੈ ਨਾ ਗੱਲ?
ਹਾਂਜੀ।
ਹਾਂ, ਵੀ ਤੈਨੂੰ ਅਸੀਂ ਇਹ ਨਹੀਂ ਕਹਿੰਦੇ ਸੀ ਇਹਦੇ ਵਿੱਚੋਂ ਕੋਈ ਖਾਣਾ ਨਹੀਂ ਖੱਟਣਾ ਨਹੀਂ, ਵੀ ਭਰਾਵਾ ਆਪਦਾ ਜਾ ਕੇ ਦਿਖਾ ਦੇ, ਉਹਨਾਂ ਗੱਲਬਾਤ ਕਰ ਲਓ।
ਹਾਂਜੀ। ਹਾਂਜੀ। ਹਾਂਜੀ।
ਡਾਕਟਰ ਤੁਹਾਨੂੰ ਜੱਜ ਕੀ ਲੈ ਲਿਓ ਦਵਾਈ, ਨਹੀਂ ਲੈ ਨਾ ਲਓ, ਸਾਨੂੰ ਕਿਹੜਾ ਧੱਕੇ ਨਾਲ ਦਿੱਤੀ ਆ।
ਹਾਂਜੀ। ਹਾਂਜੀ।
ਠੀਕ ਹੈ ਨਾ ਗੱਲ?
ਹਾਂਜੀ।
ਸਾਨੂੰ ਕਿਹੜਾ ਧੱਕੇ ਨਾਲ ਦਿੱਤੀ ਆ।
ਜਿਵੇਂ ਬਾਪੂ ਜੀ ਤੁਸੀਂ ਕਈ ਵਾਰੀ ਮੰਨ ਲਓ ਜਿਵੇਂ ਤੁਹਾਨੂੰ ਪੀੜ ਹੁੰਦੀ ਸੀ ਹੈ ਨਾ, ਤੁਰਦਾ ਮਤਲਬ ਤਕਲੀਫ ਹੁੰਦੀ ਸੀਗੀ, ਤਾਂ ਪਰਿਵਾਰ ਦੇ ਵਿੱਚ ਵੀ ਇਹ ਚੀਜ਼ ਦਾ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਂਦਾ ਸੀਗਾ ਜੀ?
ਹਾਂਜੀ। ਹਾਂਜੀ। ਹਾਂਜੀ, ਪੂਰਾ।
ਵੀ ਮਤਲਬ ਬਾਪੂ ਜਿਵੇਂ ਕਈ ਘਰ ਦੇ ਵਿੱਚ ਬਜ਼ੁਰਗ ਜਿੱਦਾਂ ਹੋ ਜਾਂਦੇ ਨਾ, ਘਰ ਦੇ ਬੱਚਿਆਂ ਨੂੰ ਵੀ ਬੜੀ ਟੈਨਸ਼ਨ ਹੋ ਜਾਂਦੀ ਹੈ ਜੀ, ਹੈ ਨਾ?
ਹਾਂ, ਹਾਂਜੀ। ਹਾਂ, ਇਹਦਾ ਹੁੰਦੀ ਓ ਰਹਿੰਦੀ ਹੈ ਜੀ ਇਹ ਗੱਲ।
ਹਾਂ, ਜਿਵੇਂ ਸਿਆਣੇ ਕਹਿੰਦੇ ਨੇ ਬਜ਼ੁਰਗ ਘਰ ਦੇ ਜਿੰਦਰੇ ਆ ਜੀ, ਹੈ ਨਾ?
ਹਾਂ, ਹਾਂਜੀ ਹਾਂਜੀ।
ਹਾਂਜੀ। ਤਾਂ ਵੀ ਬਾਪੂ ਜੀ ਨੇ ਮਤਲਬ ਤੁਰ ਤੋਂ ਆਏ ਹੋ ਗਏ ਵੀ ਹੋਰ ਕੋਈ ਦਿੱਕਤ ਨਾ ਖੜੀ ਹੋ ਜਾਏ ਜੀ, ਹੱਥਾਂ ਪੈਰਾਂ ਦੀ ਪੈ ਜਾਂਦੀ ਆ।
ਹਾਂ, ਜਦੋਂ ਦਵਾਈ ਲਿਆਉਣੀ, ਮੈਨੂੰ ਉਹਨੇ ਕਹਿਣਾ ਵੀ ਆਹ ਐਂ ਆ, ਮੈਂ ਕਿਹਾ ਖੁਸ਼ੀ ਕਹਿ ਮੈਨੂੰ ਉੱਤੇ ਲਿਖ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਡੇ ਜਵਾਕ ਪੜ੍ਹੇ ਲਿਖੇ ਬਹੁਤ ਆ।
ਹਾਂਜੀ।
ਆਹ ਕੁੜੀ ਦੀ ਡਿਊਟੀ ਆ ਮੈਂ ਦਵਾਈ ਦੇਣ ਦੀ ਸਾਨੂੰ, ਸਾਡੀ ਦਾਦੀ ਨੂੰ ਵੀ, ਮੈਨੂੰ ਵੀ।
ਠੀਕ ਹੈ ਜੀ। ਠੀਕ ਹੈ। ਕੀ ਨਾਮ ਤੁਹਾਡੀ ਬੇਟੀ ਦਾ, ਪਤੀ ਦਾ?
ਇਹਨਾਂ ਨੂੰ ਅਸੀਂ ਪਿਆਰ ਦੇ ਨਾਲ ਤਾਂ ਦੀਪਾ ਹੀ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਹਾਂ, ਹਾਂਜੀ।
ਠੀਕ ਹੈ। ਚਲੋ, ਬਹੁਤ ਵਧੀਆ ਗੱਲ ਹੈ ਜੀ। ਅਤੇ ਕੀ ਕਹੋਗੇ ਲੋਕਾਂ ਨੂੰ, ਸਾਡੇ ਚੈਨਲ ਦੇ ਮਾਧਿਅਮ 'ਤੇ ਪੂਰੀ ਦੁਨੀਆ ਦੇਖਦੀ ਹੈ, ਤੁਸੀਂ ਠੀਕ ਹੋਏ ਹੋ, ਤੁਹਾਡੇ ਵਰਗੇ ਤੁਹਾਡੇ ਵਰਗੇ।
ਹਾਂ, ਇਹ ਜਿਹੜਾ ਸਾਨੂੰ ਪੁੱਛੂ, ਜਿਹੜਾ ਕੋਈ ਸਾਨੂੰ ਦਿਸੂਗਾ ਵੀ ਇਹ ਤਕਲੀਫ ਹੈ ਇਹਨੂੰ, ਕਿਹੜਾ ਨੂੰ ਜ਼ਰੂਰ ਕਹਾਂਗੇ ਵੀ ਜਾ ਕੇ ਡਾਕਟਰ ਕੋਲ ਜਾ ਵੜੋ, ਉਹਨੂੰ ਜਾ ਕੇ ਉਹਨਾਂ ਗੱਲਬਾਤ ਕਰ ਲਓ, ਤੁਹਾਨੂੰ ਜੱਜ ਕੀ ਦਵਾਈ ਲੈ ਲਿਓ।
ਠੀਕ ਹੈ ਜੀ। ਹੂੰ। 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 ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਹਫ਼ਤੇ 'ਚ ਹੀ ਪਤਾ ਲੱਗ ਜੂ।
ਹਾਂਜੀ।
ਗੱਲਾਂ ਇਹ ਬਹੁਤ ਸੋਹਣੀਆਂ ਕਰਦੇ ਆ, ਕੋਈ ਕਿਸੇ ਦੇ ਲੜ ਨਹੀਂ ਬੰਨ੍ਹਦੇ
ਠੀਕ ਹੈ ਜੀ। ਠੀਕ ਹੈ ਜੀ। ਮੈਂ ਭੁਲੇਖੇ 'ਚ ਨਹੀਂ ਰੱਖਦੇ ਕਿਸੇ ਨੂੰ।
ਨਾ, ਐ ਨਹੀਂ ਹੈ ਜ਼ਬਰਦਸਤ।
ਠੀਕ ਹੈ।
ਇਹ ਤਾਂ ਇਹ ਵੀ ਕਹਿ ਦਿੰਦੇ ਆ ਲੈਣੀਆਂ ਨਹੀਂ, ਨਹੀਂ ਲੈਣੀ ਨਾ ਲਈ, ਤੈਨੂੰ ਪਰ ਦੱਸ ਅਸੀਂ ਦਿੰਦੇ ਹਾਂ।
ਹੂੰ। ਹਾਂਜੀ। ਠੀਕ ਹੈ ਜੀ। ਵੀ ਇੱਥੇ ਗੱਲ ਖੜੀ ਆ।
ਹਾਂ,
ਠੀਕ ਹੈ ਜੀ।
ਉੱਥੇ ਆਮ ਬੰਦੇ ਵੀ ਦਵਾਈ ਲੈਣ ਆਉਂਦੇ ਆ, ਇੱਕ ਦੋ ਬੁੜੀਆਂ ਕੁੜੀਆਂ ਦੇ ਬੱਚਿਆਂ ਵਾਸਤੇ।
ਹਾਂਜੀ।
ਉਹ ਕਹਿੰਦਾ ਭਾਈ ਜੇ ਹੁਣੇ ਤੂੰ ਇੰਨੀ ਮਹਿੰਗੀ ਦਵਾਈ ਦਿੰਦੇ ਹੋ ਤੇ ਤਕੜੀ ਦਵਾਈ ਵੀ ਗਾਹਾਂ ਜਵਾਕ ਕੀ ਕਰੂਗਾ?
ਹਾਂਜੀ। ਹਾਂਜੀ। ਬਿਲਕੁਲ।
ਹਾਂ, ਤਾਂ ਹੀ ਸਾਡੇ ਕੋਲ ਜੱਚ ਗਈ ਗੱਲ ਵੀ ਵਾਕਈ ਡਾਕਟਰ ਵੀ ਲੜ ਨਹੀਂ ਬਣਦਾ।
ਹਾਂਜੀ।
ਠੀਕ ਆ, ਵਧੀਆ।
ਚਲੋ, ਅਤੇ ਘਰ ਵਿੱਚ ਠੀਕ ਨੇ ਸਾਰੇ, ਖੁਸ਼ ਨੇ ਜੀ ਹੁਣ ਨਾ?
ਹਾਂਜੀ, ਬਿਲਕੁਲ ਠੀਕ ਆ। ਹੁਣ ਜਾ ਕੇ ਆਏ ਆ, ਨਹੀਂ ਮੈਂ ਕਿੱਥੇ ਜਾਣਾ ਸੀਗਾ।
ਠੀਕ ਹੈ ਜੀ।
ਹਾਂ, ਢਿੱਲੋਂ ਜਾ ਕੇ ਆਇਆ ਮੈਂ, ਸਰਬੰਧੀ ਕੋਲ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਅੰਕਲ ਦੁਬਾਰਾ ਆਪਣਾ ਨਾਮ ਦੱਸ ਦਿਓ, ਨਾਮ।
ਹਰਬੰਸ ਸਿੰਘ ਆ ਜੀ।
ਠੀਕ ਹੈ ਦੋਸਤੋ, ਇਹ ਸੀਗੇ ਅੰਕਲ ਜੀ ਹਰਵੰਸ ਸਿੰਘ, ਪਿੰਡ ਸੀਨੀਵਾਲ ਖੁਰਦ। ਜਿਵੇਂ ਤੁਹਾਨੂੰ ਅਸੀਂ ਬਹੁਤ ਸਾਰੀਆਂ ਪਹਿਲਾਂ ਵੀਡੀਓ ਦਿਖਾਈਆਂ ਨੇ ਡਾਕਟਰ ਰੇਸ਼ਮ ਜੀ ਕੋਲੋਂ ਕਿੱਦਾਂ ਠੀਕ ਹੋਏ ਨੇ, ਤਾਂ ਅੰਕਲ ਜੀ ਵੀ ਜ਼ੁਬਾਨੀ ਸੁਣਿਆ, ਇਹਨਾਂ ਨੂੰ ਵੀ ਮਤਲਬ ਜਿਵੇਂ ਕਹਿ ਦਈਏ ਕਿ ਤੁਰਨ ਦੇ ਵਿੱਚ ਦਿੱਕਤ ਸੀ ਤਾਂ ਬਾਪੂ ਜੀ ਠੀਕ ਹੋਏ ਨੇ, ਹਨਾ। ਤਾਂ ਅੱਜ ਮਤਲਬ ਤੁਹਾਨੂੰ ਇਹਨਾਂ ਦਿਖਾਵਾਂਗੇ, ਮਤਲਬ ਪੂਰੇ ਤੁਰੇ ਫਿਰਦੇ ਨੇ, ਪੂਰੇ ਵਧੀਆ ਤੁਰਦੇ ਨੇਗੇ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਜ਼ੁਰਗ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੈਗੀਆਂ ਨੇ ਗੋਡਿਆਂ ਤੋਂ ਜਾਂ ਪੈਰਾਂ ਤੋਂ, ਤੁਹਾਨੂੰ ਪੈਰਾਂ ਦੀ ਸੀ ਨਾ ਦਿੱਕਤ ਸੀ ਨਾ?
ਹਾਂਜੀ, ਪੈਰਾਂ।
ਹਾਂ, ਜਿਵੇਂ ਪੈਰਾਂ ਦੀ ਕੋਈ ਦਿੱਕਤ ਹੁੰਦੀ ਹੈਗੀ ਤਾਂ ਉਹ ਇੱਕ ਵਾਰ ਡਾਕਟਰ ਰੇਸ਼ਮ ਪੱਖੋਂ ਕੈਂਚੀਆਂ ਜ਼ਰੂਰ ਜਾਇਓ। ਜਿਵੇਂ ਅੰਕਲ ਜੀ ਨੇ ਦੱਸਿਆ ਕਿ ਉਹ ਮਤਲਬ ਇਹ ਨਹੀਂ ਹੈਗਾ ਕਿ ਕਿਸ ਨੂੰ ਕਿ ਜਿਵੇਂ ਆਪਾਂ ਕਹਿੰਦੇ ਕਿ ਮਾਰ ਕੇ ਖੀਰ ਖਵਾਉਂਦੇ ਨੇ। ਪਹਿਲਾਂ ਉਹ ਤੁਹਾਡੀ ਜਿਹੜੀਆਂ ਰਿਪੋਰਟਾਂ ਨੇ ਉਹਨਾਂ ਨੂੰ ਦੇਖਦੇ ਨੇ, ਜੇਕਰ ਉਹਨਾਂ ਨੂੰ ਲੱਗਦਾ ਕਿ ਤੁਸੀਂ ਠੀਕ ਹੋਵੋਗੇ ਤਾਂ ਤੁਹਾਨੂੰ ਉਹ ਅਗਲਾ ਮਤਲਬ ਤੁਹਾਨੂੰ ਰਾਏ ਦਿੰਦੇ ਨੇ ਵੀ ਤੁਸੀਂ ਠੀਕ ਹੋ ਸਕਦੇ ਹੋ ਤਾਂ ਦਵਾਈ ਦਿੰਦੇ ਨੇ, ਨਹੀਂ ਅਗਰ ਉਹ ਤੁਹਾਨੂੰ ਭੁਲੇਖੇ 'ਚ ਨਹੀਂ ਰੱਖਦੇ ਤੁਹਾਨੂੰ, ਹਨਾ। ਜਿਵੇਂ ਬਾਪੂ ਜੀ ਠੀਕ ਹੋਏ ਨੇ, ਤੁਹਾਨੂੰ ਇਹਨਾਂ ਦਾ ਤੁਹਾਨੂੰ ਆਪਣਾ ਘਰ ਵੀ ਦੱਸ ਦਿੱਤਾ, ਐਡਰੈਸ ਵੀ ਦੱਸ ਦਿੱਤਾ ਇਹਨਾਂ ਦਾ ਘਰ ਕਿੱਥੇ ਆ। ਤਾਂ ਤੁਹਾਡੇ ਮਨ ਦੇ ਵਿੱਚ ਇਹ ਮਤਲਬ ਕਈ ਵਾਰ ਇੱਦਾਂ ਹੁੰਦਾ ਹੈਗਾ ਕਿ ਸ਼ਾਇਦ ਵਿਊ ਲੈਣ ਦੇ ਮਾਰੇ ਜਾਂ ਡਾਕਟਰ ਦੀ ਐਡ ਕਰਨ ਦੇ ਮਾਰੇ ਇਸ ਤਰ੍ਹਾਂ ਦੇ ਵੀਡੀਓ ਬਣਾਉਂਦੇ ਰਹਿੰਦੇ ਨੇ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਪੂਰੀ ਸੱਚਾਈ ਆ। ਬਾਪੂ ਜੀ ਠੀਕ ਹੋਏ ਨੇ, ਤੁਹਾਡੇ ਸਾਹਮਣੇ ਨੇ। ਤੁਹਾਨੂੰ ਕਦੇ ਵੀ ਲੱਗਦਾ ਹੋਵੇ ਤਾਂ ਬਾਪੂ ਜੀ ਦਾ ਘਰ ਦੱਸ ਦਿੱਤਾ ਕਿ ਪਿੰਡ ਸੀਨੀਵਾਲ ਖੁਰਦ ਸੰਧਵਾਲਾ ਤੇ ਰਹਿੰਦੇ ਨੇ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਬਜ਼ੁਰਗ ਹੈਗਾ ਤਾਂ ਇੱਕ ਵਾਰ ਜ਼ਰੂਰ ਡਾਕਟਰ ਰੇਸ਼ਮ ਜੀ ਪੱਖੋਂ ਕੈਂਚੀਆਂ ਕੋਲੇ ਜ਼ਰੂਰ ਜਾਇਓ। ਅਸੀਂ ਸਕਰੀਨ 'ਤੇ ਉਹਨਾਂ ਦਾ ਨੰਬਰ ਦੇਵਾਂਗੇ, ਤੁਸੀਂ ਉਹਨਾਂ ਨੰਬਰ 'ਤੇ ਕੰਟੈਕਟ ਕਰਕੇ ਵੀ ਮਤਲਬ ਆਪਣੀ ਕੋਈ ਨਿੱਜੀ ਸਲਾਹ ਲੈ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਪਿੰਡ ਸੀਨੀਵਾਲ ਖੁਰਦ ਬਾਪੂ ਜੀ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।